ਚਲੋ ਦੇਖਦੇ ਹਾਂ ਕੋਈ ਨਾਲ ਜਾਣ ਵਾਲਾ, ਫਿਰ ਕਰਤਾਰੇ ਕੇ ਜਾ ਕੇ ਆਉਨੇ ਆ। ਰੱਬ ਦੇ ਰੰਗ ਨੇ ਯਾਰ। ਚੰਗਾ ਬੰਦਾ ਸੀ, ਸਮਝਦਾਰ ਸੀ, ਫਿਰ ਵੀ ਪਤੰਦਰ ਨੇ ਪਤਾ ਨਹੀਂ ਕਿਉਂ ਕਮਲ ਕੁੱਟ ਲਿਆ। ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ ਹੈ।
ਲੈ, ਚਾਚਾ ਤਾਂ ਆ ਬੈਠਾ ਹੈ। ਕੀ ਹਾਲ ਹੈ ਚਾਚਾ ਜੀ, ਠੀਕ ਹੋ?
ਠੀਕ ਹੈ ਸੋਨੀ, ਠੀਕ ਹੈ।
ਉਹ ਵਧੀਆ, ਠੀਕ ਹੋ?
ਹੋਰ ਤੇਰਾ ਸੋਨੀ, ਤੇਰਾ ਬਾਪੂ ਠੀਕ ਹੈ?
ਆ ਠੀਕ ਹੈ ਜੀ, ਬਸ ਉਹ ਤਾਂ ਮੰਜੇ 'ਚ ਪਿਆ, ਤੁਹਾਨੂੰ ਪਤਾ ਹੈ।
ਹਾਂ, ਸੁਣਿਆ ਸੀਗਾ ਵੀ ਢਿੱਲਾ ਜਿਹਾ ਰਹਿੰਦਾ ਸੀਗਾ,
ਹਾਂ, ਥੋੜਾ ਡਾਊਨ ਹੋ ਰਿਹਾ ਹੁਣ।
ਦੱਸਦੇ ਸੀਗੇ। ਇੱਕ ਦੋ ਵਾਰ ਮਿਲਿਆ ਸੀਗਾ, ਉਦੋਂ ਮੈਂ ਪਹਿਲਾਂ ਗਿਆ ਸੀਗਾ ਪਤਾ ਲੈਣ।
ਅੱਛਾ, ਉਹ ਹੁਣ ਤਾਂ ਫਿਰ ਅਸੀਂ ਫਿਰ ਕਹਿ ਰੱਖਿਆ ਵੀ ਚੱਲ ਥੋੜਾ ਜਿਹਾ ਰੈਸਟ ਕਰੋ, ਵੀ ਉਹਦਾ ਡਾਕਟਰ ਕਹਿੰਦੇ ਵੀ ਮਾੜਾ ਜਿਹਾ ਧਿਆਨ ਜਿਹਾ ਰੱਖੋ।
ਤੇ ਹਾਂ ਬਾਈ, ਧਿਆਨ ਦਾ ਹੀ ਹੈ ਹੋਰ।
ਹਾਂ ਚਾਚਾ, ਕਰਤਾਰੇ ਕੇ ਨਹੀਂ ਗਿਆ, ਕਰਤਾਰੇ ਬਾਬੇ ਕੇ?
ਉਹ ਤੇਰੇ ਬਾਪੂ ਨੂੰ ਉਡੀਕਦਾ ਸੀ, ਮੈਂ ਆਖਿਆ ਚੱਲ ਕੋਈ ਨਾਲ ਜਾਣ ਵਾਲਾ ਹੋਊਗਾ ਤਾਂ ਵਗ ਚੱਲਦੇ ਆਂਗੇ।
ਉਹ ਫਿਰ ਉਹ ਤਾਂ ਫਿਰ ਤੁਹਾਨੂੰ ਰੈਸਟ ਦੱਸੀ ਆ ਨਾ, ਫਿਰ ਬਾਹਰ ਅਸੀਂ ਤਾਂ ਨਹੀਂ ਉਹ ਕਰਦੇ ਵੀ ਰਹਿ- ਚਾਚਾ ਜੀ ਆਪਾਂ ਹੀ ਚੱਲੇ ਆਉਣੇ ਆ ਫਿਰ, ਬਾਪੂ ਤਾਂ ਤੁਹਾਨੂੰ ਪਤਾ ਹੀ ਆ, ਉਹ ਤਾਂ ਨਹੀਂ ਆ ਸਕਦੇ।
ਹਾਂ ਚੱਲ ਸੋਨੀ, ਫਿਰ ਆਪਾਂ ਹੀ ਚੱਲਦੇ ਆਂਗੇ, ਜਾਣਾ ਹੀ ਪੈਂਦਾ ਹੁਣ ਤਾਂ ਜਿੰਨਾ ਕੁ।
ਹਾਂ ਚੱਲ ਕਈ ਆ।
ਕਰਤਾਰ ਸਿੰਘ ਆਪ ਖੜਦਾ ਸੀ ਸਾਰਿਆਂ ਦੇ ਦੁੱਖ ਸੁੱਖ ਦੇ ਵਿੱਚ।
ਹਾਂ ਵਧੀਆ ਸੀ, ਬਹੁਤ ਚੰਗਾ ਬੰਦਾ ਸੀਗਾ ਜੀ।
ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ ਹੈ।
ਬੰਦਾ ਬਹੁਤ ਚੰਗਾ ਸੀਗਾ ਜੀ।
ਬੰਦਾ ਤਾਂ ਸੋਨੀ ਕਾਹਨੂੰ ਪੁੱਛਦਾ, ਉਹਦੇ ਵਰਗਾ ਬੰਦਾ ਪੂਰੇ ਪਿੰਡ 'ਚ ਨਹੀਂ ਸੀ। ਬਹੁਤ ਸਮਝਦਾਰ ਤੇ ਸੂਝਵਾਨ ਬੰਦਾ ਸੀ ਉਹ।
ਹਾਂ ਚਾਚਾ ਜੀ, ਅਚਾਨਕ ਹੀ ਪਤਾ ਨਹੀਂ ਕੀ ਹੋ ਗਿਆ ਨਾ।
ਬਸ ਜੋ ਵਾਹਿਗੁਰੂ ਨੂੰ ਮਨਜ਼ੂਰ ਹੈ, ਕੀ ਕਹਿ ਸਕਦੇ ਹਾਂ, ਉਹਦੇ ਅੱਗੇ ਕਿਹੜਾ ਜ਼ੋਰ ਹੈ। ਪਤਾ ਨਹੀਂ ਆਹ ਕੀ ਸਿਸਟਮ ਬਣ ਗਿਆ।
ਦੱਸਦੇ ਹੀ ਬਾਪੂ ਜੀ ਵੀ ਕਹਿੰਦੇ ਵੀ ਬਹੁਤ ਵਧੀਆ ਬੰਦਾ, ਪਤਾ ਨਹੀਂ ਕੀ ਹੋ ਗਿਆ ਅਚਾਨਕ ਹੀ।
ਸੰਸਕਾਰ ਦੀ ਤਿਆਰੀ ਹੈ ਯਾਰ ਤਾਂ।
ਹਾਂ ਜੀ, ਲੱਗਦਾ ਤਾਂ ਹੈਗਾ ਹੀ।
ਚਲੋ ਸੱਚਿਆ ਪਾਤਸ਼ਾਹ, ਇਹੋ ਜਿਹਾ ਦਿਨ ਕਾਹਨੂੰ ਦਿਖਾਵੀਂ ਕਿਸੇ ਨੂੰ।
ਹੋਰ ਵਾਹਿਗੁਰੂ ਮੂਹਰੇ ਇਹੀ ਅਰਦਾਸ ਕਰਦੇ ਆ ਬਸ। ਚਾਚਾ ਜੀ, ਬਾਬਾ ਸੁਣੀ ਦਾ ਕਹਿੰਦੇ ਚੰਗਾ ਬਹੁਤ ਸੀ ਬੰਦਾ।
ਬੰਦਾ ਤਾਂ ਸੋਨੀ ਉਹ ਬਹੁਤ ਚੰਗਾ ਸੀ, ਬੰਦੇ ਦੇ ਤਾਂ ਨਾ ਉਹ ਇੰਨਾ ਸੂਝਵਾਨ ਬੰਦਾ ਸੀ ਵੀ ਬਸ ਦੱਸ।
ਅੱਛਾ ਜੀ। ਅੱਛਾ ਜੀ।
ਇੱਕ ਵਾਰ ਦੀ ਤੁਹਾਨੂੰ ਮੈਂ ਤੁਹਾਨੂੰ ਗੱਲ ਦੱਸਦਾ,
ਹਾਂਜੀ।
ਇਹਨਾਂ ਦੇ ਪੱਗ ਨੂੰ ਬਹੁਤ ਪਿਆਰ ਕਰਦਾ ਸੀ, ਬਹੁਤ ਜ਼ਿਆਦਾ ਇਹਦਾ ਪੱਗ ਨਾਲ ਪਿਆਰ ਹੁੰਦਾ ਸੀਗਾ।
ਅੱਛਾ ਜੀ। ਅੱਛਾ ਜੀ।
ਅਤੇ ਸਾਡੇ ਨਾਲ ਵੀ, ਅਸੀਂ ਤਾਂ ਖਰੋ ਤੋਂ ਥੋੜ੍ਹੇ ਛੋਟੇ ਸੀਗੇ, ਸਾਡੇ ਨਾਲ ਵੀ ਉਹ ਲੜਦਾ ਰਹਿੰਦਾ ਸੀ ਵੀ ਸਿਰ 'ਤੇ ਦਸਤਾਰ ਬੰਨ੍ਹ ਕੇ ਰੱਖਿਆ ਕਰੋ।
ਹਾਂਜੀ।
ਅਤੇ ਬਹੁਤ ਜ਼ਿਆਦਾ ਪੱਗ ਨੂੰ ਜਿੰਨਾ ਉਸਨੇ ਪਿਆਰ ਕੀਤਾ ਕਿਸੇ ਨੇ ਨਹੀਂ ਕੀਤਾ।
ਲੈ ਵੀ ਭਗਵਾਨ ਨੇ ਬੋਚ ਕੇ ਰੱਖੀ, ਸਾਂਭ ਕੇ ਰੱਖੀ।
ਠੀਕ ਹੈ ਜੀ, ਠੀਕ ਹੈ।
ਹਾਂ, ਅਲਮਾਰੀ 'ਚ ਰੱਖ ਦਿਓ।
ਲਓ ਪਾਪਾ, ਜੁੱਤੇ ਲਾ ਦੋ, ਚੱਪਲਾਂ ਪਾ ਲਓ।
ਉਹ ਦੇਵੀਏ, ਮੈਂ ਆਪੇ ਚੱਕ ਲੈਂਦਾ।
ਪਾਪਾ, ਮੈਨੂੰ ਦੇਵੀ ਨਾ ਕਿਹਾ ਕਰੋ, ਮੈਂ ਵੀ ਤੁਹਾਡਾ ਪੁੱਤ ਹਾਂ, ਠੀਕ ਆ?
ਉਹ ਵਾਹ ਵੀ ਵਾਹ, ਆ ਜਾ ਪੁੱਤ, ਬਹਿ ਜਾ ਇੱਥੇ। ਮੇਰਾ ਪੁੱਤ, ਆਹੀ ਤੇਰੀਆਂ ਗੱਲਾਂ ਸੁਣ ਕੇ ਨਾ ਮਨ ਖੁਸ਼ ਹੋ ਜਾਂਦਾ ਤੇਰੇ ਬਾਪੂ ਦਾ।
ਠੀਕ ਹੈ।
ਸਿਆਣਾ ਬਣ ਕੇ ਰਿਹਾ ਕਰ।
ਠੀਕ ਹੈ ਜੀ।
ਹਾਂ, ਮੇਰੇ ਪੁੱਤ ਦੀ ਪੜ੍ਹਾਈ ਵਧੀਆ ਚੱਲਦੀ ਹੈ ਫਿਰ?
ਹਾਂ ਹਾਂ ਪਾਪਾ, ਵਧੀਆ ਚੱਲ ਰਹੀ ਹੈ।
ਅੱਛਾ, ਵਧੀਆ ਪੜ੍ਹਿਆ ਕਰ, ਪੇਪਰਾਂ 'ਚ ਹੋ ਜਾਏਗਾ ਪਾਸ।
ਠੀਕ ਹੈ। ਹਾਂਜੀ ਹਾਂਜੀ।
ਚੰਗਾ, ਚੱਲ ਜਾ ਕਰ ਲੈ ਕੰਮ।
ਚੰਗਾ ਮੰਮਾ, ਮੈਂ ਚੱਲਦੀ ਹਾਂ।
ਤੇ ਮੇਰੀ ਗੱਲ ਸੁਣ ਤੂੰ ਪਹਿਲਾਂ।
ਹਾਂਜੀ ਮੰਮਾ, ਬੋਲੋ।
ਮੈਂ ਤੈਨੂੰ ਐਂ ਕਹਿੰਦੀ ਵੀ ਪੜ੍ਹਾਈ ਤਾਂ ਚੰਗੀ ਤਰ੍ਹਾਂ ਕਰ ਲੈ ਤੂੰ, ਠੀਕ ਹੈ?
ਹਾਂਜੀ।
ਕੋਈ ਗਲਤ ਫੈਸਲਾ ਨਾ ਲੈ ਲਈ।
ਠੀਕ ਹੈ, ਠੀਕ ਹੈ।
ਹਾਂ, ਤੇਰੇ ਪਿਓ ਦੀ ਬਹੁਤ ਇੱਜ਼ਤ ਹੈ।
ਠੀਕ।
ਮੈਂ ਉਹਦੀ ਕਿਰਾ ਪੱਗ ਧੋਣ ਲੱਗ ਗਈ ਸੀਗੀ, ਮੈਥੋਂ ਥੱਲੇ ਡਿੱਗ ਪਈ, ਬਹੁਤ ਮੈਨੂੰ ਉਹ ਕਰਿਆ ਸੀਗਾ।
ਹਾਂ। ਠੀਕ।
ਠੀਕ ਹੈ, ਪੱਗ ਦੀ ਬਹੁਤ ਇੱਜ਼ਤ ਹੁੰਦੀ ਹੈ ਪੁੱਤ, ਇੱਜ਼ਤ ਰੱਖੀ ਤੂੰ।
ਠੀਕ ਹੈ ਮੰਮਾ, ਤੂੰ ਫਿਕਰ ਨਾ ਕਰਿਆ ਕਰ, ਠੀਕ ਹੈ? ਮੈਂ ਉਹਦੀ ਧੀ ਨਹੀਂ, ਉਹਦਾ ਪੁੱਤ ਹਾਂ ਮੈਂ ਪਾਪਾ ਦਾ।
ਠੀਕ ਆ, ਠੀਕ ਆ ਪੁੱਤ।
ਠੀਕ ਹੈ ਪਾਪਾ, ਮੈਂ ਜਾਣੀ ਹਾਂ।
ਹਾਂ ਮੇਰਾ ਪੁੱਤ, ਪੜ੍ਹਾਈ ਵਧੀਆ ਚੱਲਦੀ ਹੈ ਤੇਰੀ?
ਹਾਂ ਪਾਪਾ, ਵਧੀਆ ਚੱਲ ਰਿਹਾ।
ਦੇਖੀ ਮੇਰਾ ਪੁੱਤ, ਕੋਈ ਲਾਂਭੇ ਵਾਲਾ ਕੰਮ ਨਾ ਕਰਦੀ।
ਨਹੀਂ ਪਾਪਾ, ਮੈਨੂੰ ਪੰਜ ਸਾਲ ਹੋ ਗਏ ਪੜ੍ਹਦੀ ਨੂੰ, ਅਜੇ ਤੱਕ ਕੋਈ ਲਾਂਭਾ ਆਇਆ?
ਐਂ ਤਾਂ ਫਿਰ ਤੂੰ ਕਰਤਾਰ ਸਿੰਘ ਦਾ ਪੁੱਤ ਆ, ਸਿਆਣਾ ਪੁੱਤ ਆ ਮੇਰਾ।
ਠੀਕ ਹੈ।
ਚੱਲ ਸਿਆਣਾ ਬਣ ਕੇ ਰਹੀਂ, ਚੱਲ ਜਾ ਕਰ ਪੜ੍ਹਾਈ, ਟਾਈਮ ਨਾਲ ਜਾਈ ਮੇਰਾ ਪੁੱਤ, ਸਕੂਟਰੀ ਸਕਾਟਰੀ ਹੌਲੀ ਤੋਰਿਆ ਕਰ।
ਠੀਕ ਹੈ। ਠੀਕ ਹੈ ਪਾਪਾ, ਠੀਕ ਹੈ।
ਹੈਲੋ।
ਹਾਂਜੀ ਮੈਂਬਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ।
ਮੁਨਸ਼ੀ ਗੱਲ ਕਰ ਰਿਹਾ ਥਾਣੇ ਚੋਂ।
ਅੱਛਾ, ਹਾਂਜੀ ਸਰ ਜੀ।
ਆਪਣੇ ਨਾ ਇੱਕ ਤੁਹਾਡੇ ਕਰਤਾਰ ਸਿੰਘ ਹੈਗਾ ਨਹੀਂ
ਹਾਂਜੀ ਹਾਂਜੀ।
ਤੇ?
ਆਪਣੇ ਨੇੜੇ ਤੇ ਨੇ ਜੀ ਇਹ ਤਾਂ।
ਅੱਛਾ ਅੱਛਾ,
ਹਾਂਜੀ ਹਾਂਜੀ।
ਉਹ ਨਾ ਉਹਨਾਂ ਨੂੰ ਥਾਣੇ ਬੁਲਾਉਣਾ ਸੀ, ਕੰਮ ਸੀ ਯਾਰ।
ਅੱਛਾ, ਕਿਵੇਂ ਕੀ ਗੱਲ ਹੋ ਗਈ ਸਰ?
ਉਹ ਉਹਨਾਂ ਦੀ ਨਾ ਬੇਟੀ ਤੇ ਇੱਕ ਮੁੰਡਾ ਹੋਟਲ 'ਚੋਂ ਫੜੇ ਗਏ ਗੈਰ ਕਾਨੂੰਨੀ ਹਰਕਤਾਂ ਕਰਦੇ।
ਉਹ ਤਾਂ ਠੀਕ ਸੀ ਜੀ, ਗੁੱਡੀ ਪਟਿਆਲੇ ਪੜ੍ਹਦੀ ਸੀ ਜੀ, ਪਰਿਵਾਰ ਬਹੁਤ ਵਧੀਆ ਜੀ।
ਦੇਖੋ, ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ, ਕੋਈ ਗੱਲ ਨਹੀਂ, ਉਹਨਾਂ ਉਹਨਾਂ ਨਾਲ ਲੈ ਕੇ ਇੱਥੇ ਥਾਣੇ ਆਓ।
ਬੜਾ ਲੋੜ ਹੈ ਉਹਨੂੰ, ਕਿਹੜੇ ਮੂੰਹ ਕਹੂੰਗਾ ਉਹਨੂੰ ਮੈਂ, ਚੰਗੀ ਹੋ ਗਿਆ ਬੰਦਾ ਇਮਾਨਦਾਰ ਆ, ਕਿਤੇ ਕੋਈ ਹੋਰ ਨਾ ਕੰਮ ਕਰ ਲੇ। ਚੱਲ ਇੰਨਾ ਪਤਾ ਭਾਈ ਜਾਣਾ ਤਾਂ ਪਊਗਾ। ਹੋਰ ਬਾਈ ਕਰਤਾਰ ਸਿੰਘ ਠੀਕ ਆ?
ਠੀਕ ਹੈ ਬਾਈ, ਠੀਕ ਹੈ, ਆ ਜਾ ਬਾਈ।
ਹੋਰ ਪਰਿਵਾਰ ਠੀਕ ਆ ਸਾਰਾ?
ਹੋਰ ਠੀਕ ਹੈ ਮੈਂਬਰ ਸਾਹਿਬ?
ਵਧੀਆ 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 ਬਾਈ। ਕੁਰਸੀ ਉੱਤੇ ਹੋਰ ਠੀਕ ਰਹਿਣਾ, ਵਧੀਆ ਨਾ ਸਿਹਤਾਂ?
ਲੈ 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 ਲੈ। ਹੋਰ ਕਿਵੇਂ ਕਿ ਕੀੜਾ ਮਾਰਿਆ? ਠੀਕ ਠਾਕ ਆ ਪਰਿਵਾਰ, ਠੀਕ ਆ ਆਪਣਾ?
ਜੀ ਜਾ ਕਰਿਆ, ਮੈਂ ਕਿਹਾ ਜਾ ਆਈਏ, ਚੱਲ ਦੋ ਮਿੰਟ ਤੇਰੇ।
ਅੱਛਾ, ਅੱਗੇ ਤਾਂ ਕਦੇ ਗੇੜਾ ਮਾਰਿਆ ਨਹੀਂ ਆਏ, ਅੱਜ ਕਿਵੇਂ ਖੈਰ ਆ? ਮੂੰਹ ਜਿਹਾ ਵੀ ਹੋਰ ਉਂਝ ਕਰ ਰੱਖਿਆ।
ਬਸ ਫੋਨ ਆਇਆ ਜੀ ਥਾਣੇ ਚੋਂ, ਕਿਤੇ ਆਪਣੇ ਉਹ ਜਵਾਕ ਪੜ੍ਹਦੇ ਹੋਣਗੇ, ਪਟਿਆਲੇ ਪੜ੍ਹਦੀ ਗੁੱਡੀ,
ਥਾਣੇ 'ਚੋਂ? ਹਾਂ ਬਾਈ ਹਾਂ।
ਉਹ ਕਿਤੇ ਜਵਾਕਾਂ ਨੇ ਕੋਈ ਅਣਜਾਣੀ 'ਚ ਕੋਈ ਗਲਤੀ ਕਰ ਲਈ, ਉਹ ਥਾਣੇ ਨੇ ਫੋਨ ਕਰਿਆ ਵੀ ਕਰਤਾਰ ਸਿੰਘ ਦੀ ਆਪਣੀ ਗੁੱਡੀ ਸੀਗੀ, ਉਹ ਕੋਈ ਬੱਚਾ ਇੱਕ ਹੋਰ ਆ, ਇੱਕ ਉੱਥੇ ਹੋਰ ਆ।
ਅੱਛਾ
ਮੈਂ ਤਾਂ ਆਖਿਆ ਸੀ ਵੀ ਚੱਲ ਮੈਂ ਆ ਜਾਣਾ ਸਰ ਜੂਗਾ।
ਅੱਛਾ ਜੀ, ਅੱਛਾ ਜੀ।
ਹਾਂ ਹਾਂ, ਇਹ ਤਾਂ ਇਹੋ ਜਿਹੀ ਗੱਲ ਹੋ ਗਈ ਬਾਈ। ਨੂੰ ਜਾਣਾ ਭਾਈ ਸਾਮੋ ਮੜਾ ਜਿਹਾ ਨੂੰ ਜਰਕਦੇ ਨੇ ਕਹਾ ਕੀ ਹੋ ਗਿਆ, ਹੋਰ ਤਾਂ ਹੋਰ ਹੀ ਕੰਮ ਹੋ ਗਿਆ।
ਲਿਆਓ ਲਿਆਓ ਛੇਤੀ ਬਈ ਡਾਕਟਰ ਲਿਆਓ।
ਲੈ ਵੀ ਸੋਨੀ, ਫਿਰ ਆਹ ਸਟੋਰੀ ਸੀ ਉਸ ਦੀ ਤਾਂ ਇਸ ਤਰ੍ਹਾਂ ਬਣੀ ਸੀ।
ਅੱਛਾ ਜੀ, ਚਲੋ ਚਾਚਾ ਜੀ,
ਚੱਲ ਆ ਜਾ,
ਬੇਬੇ ਕਰਤਾਰ ਸਿੰਘ ਦਾ ਘਰ ਕਿਹੜਾ ਗਾ?
ਆਹੀ ਆ ਪੁੱਤ ਆਉ ਲਈ।
ਠੀਕ ਹੈ ਜੀ।
ਤੇ ਕਰਤਾਰ ਸਿੰਘ ਦਾ ਪੁੱਤ ਬਸ ਪੁੱਛਣਾ, ਰੱਬ ਦਾ ਹੀ ਬੰਦਾ ਸੀ ਉਹ ਤਾਂ, ਬਸ ਤਵੇ ਬੰਦ ਹੋ ਗਏ ਪੁੱਤ ਸਾਡੇ ਤਾਂ।
ਹਾਂ ਜੀ, ਆਈ ਆਏ ਸੀਗੇ ਸੁਣਨ ਨੂੰ, ਕਹਿੰਦੇ ਬੰਦਾ ਚੰਗਾ ਜੀ, ਮਾ ਚਲੋ ਜਾਈ ਦਸ ਮਿੰਟ।
ਹਾਂ ਬਾਹਲਾ ਪੁੱਤ, ਹਾਂ ਹਾਂ ਪੁੱਤ, ਬਹੁਤ ਹੀ ਜ਼ਿਆਦੇ ਉਹ ਸੀ ਸਾਡਾ ਸਾਰੇ ਪਿੰਡ 'ਚ ਪੁੱਤ, ਬਸ ਤਵੇ ਹੀ ਬੰਦ ਰਹੇ, ਰੋਟੀ ਨਹੀਂ ਪੱਕੀ।
ਹੂੰ,
ਤੇ ਉਹਦਾ ਪੁੱਤ ਦੇ ਲਾਡਾ ਰੱਬ ਦਾ ਬੰਦਾ ਸੀ, ਜੇ ਕਿਸੇ ਨੇ ਤਾਂ ਕਹਿਤਾ ਮੈਂ ਕਹਿਤਾ, ਹਰ ਇੱਕ ਦੇ ਕੰਮ ਸਮਾਰਨੇ, ਸਰਪੰਚ ਮੈਂਬਰਾਂ ਇਹ ਵੀ ਕੰਮ ਜਾਣੋ ਆਪ ਕਰਦਾ ਸੀਗਾ।
ਠੀਕ ਹੈ ਜੀ। ਹੂੰ, ਠੀਕ ਹੈ ਜੀ।
ਜੇ ਕਿਸੇ ਨੂੰ ਪੁੱਤ ਦੋ ਪੈਸਿਆਂ ਦੀ ਉਹ ਹੁੰਦੀ ਲੋੜ ਤਾਂ ਵੀ ਵੀ ਲੈ ਬੇਬੇ ਭੈਣੋ ਮੈਂ ਉਹ ਕਰਦਾ, ਬਸ ਪੁੱਛੀ ਨਾ ਪੁੱਤ ਵੀ ਬਹੁਤ ਹੀ ਜਾਣੋ ਸਾਡਾ ਪਿੰਡ 'ਚ ਨਾ ਹੁੰਦੇ ਦੇ ਬਸ ਜੀਵ ਹੀ ਨਹੀਂ ਕਿਤੇ ਹੁੰਦਾ, ਬਸ ਤਾਂ ਬੇਬੰਦੀ ਰਹੇ ਨੇ ਜਾਣੋ।
ਹੂੰ, ਠੀਕ ਹੈ ਜੀ। ਮੈਂ ਵੀ ਤਾਂ ਹੀ ਆਇਆ ਸੀ ਬੇਬੇ, ਸਾਡੇ ਵੀ ਕਈ ਕੰਮ ਕਰੇ ਉਹਨੇ, ਜਿਹੜੇ ਵੀ ਮੰਨ ਲਾ ਅਸੀਂ ਥਾਣੇ ਥੂਣਿਆਂ 'ਚ ਬਾਗੇ, ਸਾਡਾ ਉੱਥੇ ਵੀ ਨਹੀਂ ਨਿਬੜਿਆ ਭਾਈਆਂ ਦਾ, ਤੇ ਇਹਨੇ ਕਰਤਾਰ ਸਿੰਘ ਨੇ ਵਧੀਆ ਨਿਮੇੜਤੇ ਸੀਗੇ।
ਅੱਛਾ ਪੁੱਤ, ਹਾਂ, ਅੱਛਾ ਪੁੱਤ, ਅੱਛਾ ਪੁੱਤ, ਹਾਂ ਹਾਂ ਪੁੱਤ, ਹਾਂ, ਅੱਛਾ ਅੱਛਾ ਪੁੱਤ, ਆਹੀ ਘਰ ਆ ਪੁੱਤ।
ਚੰਗਾ ਹੀ ਬੰਦਾ ਕਿ ਸਾਡੇ ਨਾਲ ਸਹਿਚਾਰ ਠੀਕ ਸੀਗਾ, ਤਾਂ ਹੀ ਉਹ ਆਏ ਆ ਅਸੀਂ ਅੱਜ, ਮਾ ਚਲੋ ਜਾ ਆਈਏ ਦਸ ਮਿੰਟ। ਠੀਕ ਹੈ ਜੀ।
ਤੇ ਬਸ ਉਹਨੂੰ ਕਰਤਾਰ ਸਿੰਘ ਦਾ ਕਹਿੰਦੇ ਨਹੀਂ ਪੁੱਤ, ਕੋਈ ਰੱਬ ਦਾ ਹੀ ਬੰਦਾ ਕਹਿੰਦੇ ਤੇਗੇ। ਆ ਉਰਲੇ ਘਰ ਆ ਪੁੱਤ, ਆ ਰੇੜੀ ਜੀ ਖੜੀ ਹੈ ਜਿੱਥੇ।
ਹਾਂ ਜੀ, ਠੀਕ ਹੈ, ਠੀਕ ਹੈ ਜੀ।
ਆ ਜਾ।
ਚਲੋ।
ਸਤਿ ਸ਼੍ਰੀ ਅਕਾਲ।
ਸ਼ਿਕਾਰ ਜੀ।
ਉਹ ਭਾਈ ਜੇ ਐਂ ਪਤਾ ਹੁੰਦਾ ਗੱਲ ਤਾਂ ਮੈਂ ਤਾਂ ਗੱਲ ਹੀ ਨਾ ਕਰਦਾ, ਆਪ ਹੀ ਨਿਬੜਾ ਲਿਆਉਂਦੇ।
ਬਹੁਤ ਮਾੜਾ ਕੰਮ ਹੋਇਆ ਮੈਂਬਰ ਸਾਹਿਬ।
ਹੁਣ ਐਂ ਕੀ ਪਤਾ ਵੀ ਆਹ ਗੱਲ ਹੋ ਜੂ।
ਚਲੋ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੈ ਬਈ।
ਹੂੰ ਇਹ ਧੀਆਂ ਦੇਖਣਾ ਬਈ, ਮਾਂ ਪਿਓ ਦੀ ਪੱਗ ਰੱਖਣਾ। ਹੂੰ ਹੂੰ ਇੱਜ਼ਤਦਾਰ ਬੰਦਾ ਜੇ ਨਹੀਂ ਝੱਲਿਆ, ਗਾਹਾਂ ਧੀਆਂ ਨੂੰ ਕਹਿੰਦੇ ਭਾਈ ਆਪਦੇ ਸਿਆਣੀਆਂ ਬਣੋ, ਮਾਂ ਪਿਓ ਦੀ ਪੱਗ ਲਈ ਕਿਉਂ ਉਹ ਕਰਦੀਆਂ ਨੇ।
ਇੱਜ਼ਤਦਾਰ ਬੰਦਾ ਸੀ।
ਬਾਬਾ ਜੀ, ਤੁਸੀਂ ਨਾ ਦੱਸਦੇ।
ਕੀ ਪਤਾ ਸੀ ਭਾਈ ਹੁਣ ਵੀ ਆਹ ਗੱਲ ਹੋ ਜੂ, ਹੁਣ ਦੱਸੇ ਬਿਨਾਂ ਤਾਂ ਫਿਰ ਸਰਦਾ ਨਹੀਂ ਸੀਗਾ।
ਹੈਂ,
ਮੈਂ ਤਾਂ ਹੂੰ ਮੈਂ ਤਾਂ ਥਾਣੇ 'ਚ ਵੀ ਗੱਲ ਕਰੀ ਸੀ ਵੀ ਚਲੋ ਅਸੀਂ ਆਉਂਦੇ ਹਾਂ ਜੀ, ਉਹ ਕਹਿੰਦਾ ਵੀ ਨਹੀਂ ਗੁੱਡੀ ਦਾ ਮਾਮਲਾ, ਹੁਣ ਕੀ ਪਤਾ ਸੀਗਾ ਤਾਂ ਕਰ ਲੈਂਦਾ, ਹੁਣ ਕੀ ਪਤਾ ਸੀ ਵੀ ਐਡਾ ਕੁਛ ਕਾਈ ਕਰ ਲੂਗਾ ਉਹ।
ਬਾਹਰ ਦੀ ਬਾਹਰ ਨਵੜਿਆ ਲਿਆਂਦੇ, ਐਂ ਕੀ ਪਤਾ ਤੀ। ਬਥੇਰਾ ਸਮਝਾ ਕੇ ਤੋਰ ਦੇ ਤੀਏ, ਹੁਣ ਦੱਸ ਕੀ ਬਣੂਗਾ?
ਚਲੋ ਭਾਈ ਤਾਂ ਤਾਂ ਗੁੱਡੀਆਂ ਨੂੰ ਚਾਹੀਦਾ ਭਾਈ ਵੀ ਮਾਂ ਪਿਓ ਦੀ ਪੱਗ ਕਿਵੇਂ ਹੁੰਦੀ ਆ।